ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਵੀਡੀਓ ਵਿੱਚ। ਅੱਜ ਅਸੀਂ ਪਹੁੰਚੇ ਸੀ ਆਪਣੇ ਪਿੰਡੀ ਖੇਤ, ਜੋ ਕਿ ਮੇਜਰ ਸਿੰਘ ਤੇ ਤਿੰਨ ਚਾਰ ਭਰਾ ਨੇ ਵਿਚਾਰੇ, ਚਾਂਦੀ ਰਾਮ ਦਾ- ਦੇ ਬੱਚੇ ਨੇ ਇਹ। ਤੇ ਮੀਂਹ ਤੁਹਾਨੂੰ ਪਤਾ ਬਹੁਤ ਨੁਕਸਾਨ ਹੋਇਆ ਪੰਜਾਬ 'ਚ ਆਪਣੇ, ਹਨਾ, ਘਰਾਂ ਦਾ ਕੀ ਖੇਤਾਂ ਦਾ, ਸਾਰੇ ਕਾਸੇ ਨੁਕਸਾਨ ਹੋਇਆ। ਉਹਦੇ ਵਿੱਚ ਹੀ ਇਹਨਾਂ ਭਰਾਵਾਂ ਦਾ ਬੋਰ ਸੀਗਾ। ਬੋਰ ਕੇਰਾਂ ਤਾਂ ਦੇਖੋ ਹੁਣ ਭਾਈ ਪਿੱਛੇ ਦੇ ਆਲ ਦੁਆਲੇ ਪਾਣੀ ਪੈ ਗਿਆ, ਕਿਉਂ ਲਵੇ ਉਰੇ ਪਿੰਡ ਦਾ ਟੋਭਾ ਹੈ। ਟੋਬੇ 'ਚ ਸਾਰਾ ਪਾਣੀ ਆਉਣ ਕਰਕੇ ਇਹ ਸਾਰੇ ਬਾਣ 'ਚ ਪਾਣੀ ਆ ਗਿਆ, ਉੱਪਰ ਚੜ ਗਿਆ ਪਾਣੀ। ਇਹਦੇ ਸਾਈਡ ਤੋਂ ਦੀ ਘਾਰਾ ਪੈ ਗਿਆ, ਇਹਦੇ ਵਿੱਚ ਪਾਣੀ ਪਈ ਗਿਆ ਜਿੰਨਾ ਪਿਆ। ਫਿਰ ਚਲੋ ਪੰਚਾਇਤ ਨੇ ਮਿਹਨਤ ਕਰਕੇ ਭਾਈ ਟਰੈਕਟਰ ਲਾ ਕੇ ਟੋਬੇ ਦਾ ਪਾਣੀ ਕੱਢਿਆ, ਤਾਂ ਜਾ ਕੇ ਨਾ ਬੋਰ ਨੰਗਾ ਹੋਇਆ। ਜਦੋਂ ਇਹਨਾਂ ਨੇ ਹੁਣ ਮਿਸਤਰੀ ਤੋਂ ਦਿਖਾਇਆ, ਚੈੱਕ ਕਰਿਆ, ਨਾ ਤਾਂ ਹੁਣ ਇਹ ਸਮਾਨ ਨਿਕਲਿਆ ਬਾਹਰੇ, ਨਾ ਕੋਈ ਮੋਟਰ ਨਿਕਲੀ ਹੈ। ਤੇ ਹੁਣ ਇਹ ਭਰਾ ਕੋਸ਼ਿਸ਼ ਕਰ ਰਹੇ ਆ ਭਾਈ ਜਿਹੜਾ ਕੈਮਰਾ ਸਿਸਟਮ ਹੁੰਦਾ ਉਹ ਭਰਾ ਬੁਲਾਏ ਨੇ। ਪਹਿਲੇ ਗਰੀਬ ਨੇ ਵਿਚਾਰੇ, ਹਨਾ, ਪਹਿਲੇ ਖਰਚਾ ਬਹੁਤ ਹੋ ਚੁੱਕਿਆ। ਹੁਣ ਉਹ ਕੈਮਰੇ ਵਾਲੇ ਭਰਾ ਇਹਨਾਂ ਨੇ ਬੁਲਾਏ ਨੇ, ਵਿੱਚ ਪਾ ਕੇ ਦੇਖਣਗੇ ਵੀ ਬੋਰ ਕੀ ਬਣਦਾ, ਮੋਟਰ ਵਗੈਰਾ ਨਿਕਲਦੀ ਹੈ ਜਾਂ ਕਿਵੇਂ ਚੱਲਦਾ ਹੈ। ਵਿਚਾਰਾ ਚੱਲਦਾ ਹੋ ਜੇ ਤਾਂ ਵਧੀਆ, ਪਰ ਨਵਾਂ ਬੋਰ ਲਾਉਣਾ ਬਹੁਤ ਔਖਾ ਅੱਜ ਕੱਲ੍ਹ, ਆਪਾਂ ਨੂੰ ਪਤਾ ਹੀ ਹੈ, ਹਨਾ। ਤੇ ਇੱਕ ਇਹਨਾਂ ਦਾ ਪਹਿਲੇ ਭਰਾ ਵੱਡਾ ਭਾਈ, ਹੁਣ ਤੱਕ ਦਸ ਪੰਦਰਾਂ ਸਾਲ ਹੋ ਗਏ ਵਿਚਾਰਾ ਮੰਜੇ 'ਚ ਪਿਆ। ਉਹ ਡਿੱਗ ਗਿਆ ਸੀਗਾ, ਉਹਦੀ ਢੂਹੀ 'ਚ ਸ- ਸੱਟ ਹੈ ਲਾ ਲਓ, ਕੰਮ ਛੱਡ ਚੁੱਕਿਆ ਸਰੀਰ ਬਿਲਕੁਲ ਹੀ, ਬਾ ਮੰਜੇ ਤੇ ਹੀ ਪਿਆ ਵਿਚਾਰਾ, ਵੀਲ ਚੇਅਰ ਤੇ ਮਾੜਾ ਮੋਟਾ ਕਰਦਾ। ਉਹ ਤੇ ਦਸ ਪੰਦਰਾਂ ਲੱਖ ਲ- ਇਹਨਾਂ ਦਾ ਇਹਦੇ ਪਹਿਲਾਂ ਲੱਗ ਚੁੱਕਿਆ, ਬਹੁਤ ਖਰਚਾ। ਹੁਣ ਇਹ ਕੁਦਰਤੀ ਆਫਤ ਆ ਗਈ, ਦੇਖ ਲਓ। ਤੇ ਆਪਾਂ ਭਰਾ ਆਪਣਾ ਮੇਜਰ ਸਿੰਘ ਨਾਲ ਗੱਲ ਕਰਾਂ। ਮੇਜਰ, ਇਹ ਕਿਵੇਂ ਪਾਣੀ ਕਿੰਨਾ ਕਿੱਥੋਂ ਹੀ ਪੈ ਗਿਆ ਪਾਣੀ, ਗੱਲਬਾਤ?
ਪਾਣੀ ਯਾਰ ਤਾਂ ਮਿੱਟੀ ਬਹਿ ਗਈ ਜੀ।
ਅੱਛਾ, ਇਹ ਸਾਰਾ ਪਾਣੀ ਭਰ ਗਿਆ ਸੀ ਉਰੇ?
ਹਾਂ ਜੀ, ਹਾਂ, ਪਾਣੀ ਭਰ ਗਿਆ, ਜੀਰੀ ਭਰ ਗਈ ਜੀ।
ਅੱਛਾ,
ਦੋ ਆਪਣੇ ਕੋਲੇ ਦੋ ਸਵਾ ਦੋ ਢਾਈ ਕਿੱਲੇ ਬਣਦੇ ਨੇ।
ਅੱਛਾ, ਢਾਈ ਕਿੱਲੇ ਵਾਹਣੀ ਤੁਹਾਡੇ ਕੋਲ ਸਾਰਾ?
ਹਾਂ, ਢਾਈ ਕਿੱਲੇ ਬਣਦੇ ਨੇ ਜੀ, ਇਹ ਭਰ ਗਿਆ ਬੋਰ ਕਦੋਂ ਦੋ ਟਰਾਲੀਆਂ ਮਿੱਟੀਆਂ ਪੈ ਗਈਆਂ ਜੀ ਵਿੱਚ ਜੀ।
ਠੀਕ ਹੈ। ਇਹਦਾ ਲਗੋਂ ਦੀ ਘਰ ਹੋ ਗਿਆ ਤੁਹਾਡਾ?
ਹਾਂ, ਘਾਰਾ ਹੋ ਗਿਆ ਯਾਰ ਦਾ ਸਾਰਾ ਬਹਿ ਗਿਆ ਜੀ।
ਅੱਛਾ,
ਹਾਂ, ਦੋ ਟਰਾਲੀਆਂ ਮਿੱਟੀਆਂ ਪੈ ਗਈਆਂ ਜੀ ਹੁਣ ਉਹਦਾ। ਨਾ ਮੋਟਰ ਲਿਕੜਦੀ ਹੈ, ਨਾ ਕੋਈ ਇਹ ਪ- ਹੱਲ ਹੁੰਦਾ, ਚੱਕਦਾ ਪਾਣੀ ਜੀ।
ਠੀਕ ਹੈ, ਠੀਕ ਹੈ। ਅੱਛਾ,
ਹਾਂ ਵੀ ਅਸੀਂ ਕਹਿੰਦੇ ਵੀ ਹੱਥ ਬੰਨ੍ਹ ਕੇ ਸਾਡਾ ਕੋਈ ਗਰੀਬ ਦਾ ਹੱਲ ਹੋ ਜੇ।
ਹੂੰ। ਮਿਸਤਰੀ ਨੂੰ ਫਿਰ ਪੁੱਛਿਆ ਤੁਸੀਂ ਨੇ, ਕੀ ਕਹਿੰਦਾ ਮਿਸਤਰੀ?
ਮਿਸਤਰੀ ਦਾ ਵੀ ਸੌ ਬੱਸੇ ਦੇ ਕੰਮ ਹੈ ਲਿਖਣ ਦਾ ਮੋਟਰ ਦਾ, ਲਿਖੜ ਵੀ ਸਕਦੀ ਹੈ, ਲਿਖੜ ਵੀ ਸਕਦੀ।
ਅੱਛਾ, ਠੀਕ ਹੈ।
ਕਹਿੰਦਾ ਵੀ ਤੁਹਾਡਾ ਹੈਗਾ ਚਾਰ ਲੱਖ ਦਾ ਨੁਕਸਾਨ ਕਹਿੰਦਾ।
ਅੱਛਾ,
ਹਾਂ, ਜੇ ਮ- ਨਵਾਂ ਲੱਗੂਗਾ ਨਾ ਨਾ ਮੋਟਰ, ਹਾਂ, ਨਾ ਤਾਰ ਲਿਕੜੇ ਨਾ ਮੋਟਰ ਲਿਕੜੇ ਕਹਿੰਦਾ।
ਹਾਂ ਬੋਰ ਤਾਂ ਹੁਣ ਪਤਾ ਹੀ ਹੈ, ਨਵਾਂ ਤਾਂ ਬਹੁਤ ਔਖਾ ਲੱਗਦਾ। ਅੱਛਾ
ਇਹ ਕਹਿੰਦਾ ਜੀ ਕੱਲ ਚਾਰ ਦਿਨ ਕਰਦੇ ਨੂੰ ਅੱਜ ਸਾਨੂੰ।
ਅੱਛਾ, ਤੇ ਫਿਰ ਉਹ ਕੈਮਰੇ ਕਹਿੰਦੇ ਬੁਲਾਏ ਨੇ, ਉਹ ਕੀ ਕਹਿੰਦੇ, ਕਦੋਂ ਆਉਣਗੇ?
ਹਾਂ ਜੀ, ਉਹ ਕਹਿੰਦੇ ਰਹਿ ਦੱਸਾਂਗੇ ਵੀ ਜੇ ਆਏ ਅਸੀਂ ਉਦੋਂ ਕੋਈ ਪੈਸੇ ਲੈਂਦੇ, ਜੇ ਤੁਹਾਡਾ ਸਮਾਨ ਲਿਕੜੂ ਕੱਢਾਂਗੇ, ਤੇ ਸਮਾਨ ਤੁਹਾਡਾ ਲਿਕੜਦਾ ਨਹੀਂ ਕਹਿੰਦਾ।
ਹਾਂ, ਠੀਕ ਹੈ। ਇਹ ਬੋਰ ਆ ਭਾਈ ਨਾ, ਦੇਖ ਲਓ, ਵਧੀਆ ਚੱਲਦਾ ਹੀ ਵਿਚਾਰਾ, ਹਨਾ। ਦਬਣ ਕਾਰਨ ਇਹਦੇ ਸਾਈਡ ਤੋਂ ਜਿਹੜਾ ਦੇਖ ਰਹੇ ਹੋ ਘਰ ਆ, ਇਹ ਪਾਣੀ ਪੈ ਗਿਆ ਇਹਦੇ ਵਿੱਚ ਦੀ, ਕਿਉਂਕਿ ਉਹ ਸਾਹਮਣੇ ਦੇਖ ਰਹੇ ਹੋ ਉਧਰ ਟੋਬਾ ਪਿੰਡ ਦਾ, ਛੱਪੜ ਕਹਿੰਦੇ ਜਿਹਨੂੰ ਆਪਾਂ, ਉਹ ਸਾਰੇ ਪਿੰਡ ਦਾ ਪਾਣੀ ਆਉਂਦਾ। ਬਾਕੀ ਮੀਂਹ ਬਹੁਤ ਜ਼ਿਆਦਾ ਪਏ ਹਨਾ, ਮੀਂਹਾਂ ਕਰਕੇ ਸਾਰਾ ਓਵਰਫਲੋ ਹੋ ਗਿਆ, ਭਰ ਗਿਆ ਉਹ। ਆ ਜਿਹੜੀ ਜੀਰੀ ਦੇਖ ਲਓ ਸਾਰੀ ਇਹ ਡੁੱਬ ਗਈ ਸੀ ਕੇਰਾਂ ਤਾਂ। ਚਲੋ ਫਸਲ ਤਾਂ ਵਾਹਿਗੁਰੂ ਦੀ ਮਿਹਰ ਨਾਲ ਲੱਗਦਾ ਬਚ ਰਹੂਗੀ, ਉਮੀਦ ਹੈ। ਠੀਕ ਵੀ ਲੱਗਦਾ, ਦੇਖੋ ਨੇਚਰ ਲੱਗ ਗਈ ਜੀਰੀ, ਹਨਾ। ਤੇ ਸਾਰਾ ਪਾਣੀ ਪੈਣ ਕਰਕੇ ਇਹਦੇ ਵਿੱਚ ਘਾਰਾ ਪੈ ਗਿਆ ਤੇ ਸਾਰਾ ਪਾਣੀ ਉਰੇ ਭਰ ਗਿਆ ਸੀਗਾ। ਜਦੋਂ ਇਹਨੇ ਪਾਣੀ ਘਟਿਆ ਭਾਈ, ਚਲੋ ਪੰਚਾਇਤ ਨੇ ਮਿਹਨਤ ਕੀਤੀ, ਲੋਕਾਂ ਨੇ ਮਿਹਨਤ ਕੀਤੀ, ਟਰੈਕਟਰ ਲਾ ਕੇ ਟੋਬੇ 'ਚੋਂ ਪਾਣੀ ਸਾਰਾ ਕੱਢਿਆ ਬਾਹਰੇ। ਤਾਂ ਇਹਨਾਂ ਨੇ ਫੇਰ ਖੇਤ ਆ ਕੇ ਦੇਖਿਆ, ਜਦੋਂ ਵਿਚਾਰੇ ਬੋਰ ਦੇ ਹਾਲਾਤ ਦੇਖੇ ਤਾਂ ਮਿੱਟੀ ਮੁੱਟੀ ਪਾਈ ਇਹਨਾਂ ਨੇ, ਮਿਸਤਰੀ ਬੁਲਾ ਕੇ ਦੇਖਿਆ ਤਾਂ ਹੁਣ ਨਾ ਤਾਂ ਸਮਾਨ, ਤਿੰਨ ਚਾਰ ਦਿਨ ਹੋ ਗਏ ਨੇ ਮਿਹਨਤ ਕਰਦੇ ਨੂੰ ਵਿਚਾਰਿਆਂ ਨੂੰ, ਨਾ ਮੋਟਰ ਨਿਕਲਦੀ ਹੈ, ਨਾ ਤਾਰ ਨਿਕਲਦੀ ਹੈ, ਨਾ ਕੋਈ ਸਮਾਨ ਨਿਕਲ ਰਿਹਾ, ਕੁਛ ਵੀ ਨਿਕਲ ਰਿਹਾ ਹਨਾ। ਮਿਸਤਰੀ ਦਾ ਜਵਾਬ ਦੇ ਗਿਆ। ਹੁਣ ਜਦੋਂ ਕੈਮਰੇ ਵਾਲੇ ਭਰਾ ਵਿੱਚ ਪਾ ਕੇ ਕੈਮਰਾ ਦੇਖਦੇ ਹੁੰਦੇ ਨੇ, ਉਹਨਾਂ ਨਾਲ ਸੰਪਰਕ ਕਰਿਆ, ਉਹ ਆਉਣਗੇ ਅੱਜ ਕੱਲ੍ਹ 'ਚ ਸ਼ਾਇਦ, ਉਹ ਦੇਖਣਗੇ। ਉਹ ਕਹਿ ਰਹੇ ਨੇ ਵੀ ਮੁਸ਼ਕਲ ਨਿਕਲਣ ਦੇ ਚਾਂਸ ਬਹੁਤ ਘੱਟ ਹੈ, ਉਹ ਰੇਕ ਭਰ ਜਾਂਦੀ ਹੈ। ਤੇ ਚਲੋ ਅਰਦਾਸ ਕਰਾਂਗੇ ਵੀ ਨਿਕਲਿਆ ਵਿਚਾਰਾ ਸਮਾਨ, ਕਾਹਨੂੰ ਕਿਸੇ ਦੀ ਲੋੜ ਪਵੇ ਹਨਾ, ਕਾਹਨੂੰ ਕਿਸੇ ਦੀ ਮਦਦ ਕਰਾਉਣ ਦੀ ਲੋੜ ਪਵੇ। ਤੇ ਜਾਂ ਨਹੀਂ ਹੁੰਦੀ ਭਾਈ ਤਾਂ ਕੁਛ ਕਰ ਨਹੀਂ ਸਕਦੇ, ਗਰੀਬ ਪਰਿਵਾਰ ਹੈ ਵਿਚਾਰਾ, ਦੋ ਕਿੱਲਿਆਂ ਦੇ ਦੁਬਾਰੇ ਬੋਰ ਲਾਉਣਾ ਬਹੁਤ ਔਖਾ ਹੋ ਜਾਂਦਾ। ਇਸ ਲਈ ਬੇਨਤੀ ਹੈ ਭਾਈ, ਇਹ ਹਾਲਾਤ ਵੀ ਦੇਖ ਹੀ ਰਹੇ ਹੋ ਵਿਚਾਰਿਆਂ ਦੇ। ਆਹ ਦੇਖੋ ਮਸ਼ੀਨ ਲਾ ਰੱਖੀ ਇਹਨਾਂ ਨੇ ਤਾਂ ਆਪਦੇ ਵੱਲੋਂ ਮਿਹਨਤ ਕਰ ਰਹੇ ਨੇ। ਤੇ ਬਸ ਇਹੀ ਬੇਨਤੀ ਕਰਾਂਗੇ ਜ਼ਰੂਰ, ਜੇ ਕੋਈ ਹੋ ਸਕਦਾ ਭਾਈ ਹੈਲਪ ਜ਼ਰੂਰ ਕਰਿਓ ਭਰਾ ਸਾਰੇ। ਤੇ ਭਰਾਵਾ ਜਿਵੇਂ ਆਪਣੇ ਭਰਾ ਨਾਲ ਗੱਲ ਕਰੀਏ ਮੇਜਰ ਸਿੰਘ ਨਾਲ ਹਨਾ, ਦੋ ਢਾਈ ਕਿੱਲੇ ਵਾਹਣ ਇਹਨਾਂ ਕੋਲ ਸਾਰੀ ਵਿਚਾਰਿਆਂ ਕੋਲੇ, ਪਰਿਵਾਰ ਵੱਡਾ ਹੈ, ਦੂਜਾ ਭਰਾ ਮੰਜੇ 'ਚ ਪਿਆ, ਤੁਹਾਨੂੰ ਦੱਸਿਆ ਰੋਜ਼ ਖਰਚਾ, ਦਵਾਈਆਂ ਲੋਹ ਲੱਗਦੀਆਂ ਨਾ, ਦਸ ਪੰਦਰਾਂ ਲੱਖ ਨਾਲ ਪਹਿਲਾਂ ਲੱਗ ਚੁੱਕਿਆ ਵਿਚਾਰਾ। ਚਲੋ ਇਹ ਮਿਹਨਤ ਮਜ਼ਦੂਰੀ ਕਰਕੇ ਵਿਚਾਰੇ ਪਸ਼ੂ ਪਸ਼ੂ ਪਾਲ ਲੈਂਦੇ ਨੇ ਵਿੱਚ ਹੀ ਹਨਾ, ਨਾਲ ਖੇਤੀ ਕਰੀਏ ਠੇਕੇ ਤੇ ਲੈ ਲੈਂਦੇ ਨੇ ਮਾੜਾ ਮੋਟਾ, ਰਲ ਮਿਲ ਕੇ ਟਾਈਮ ਪਾਸ ਕਰਦੇ ਸੀਗੇ। ਹੁਣ ਇਹ ਕੁਦਰਤੀ ਆਫਤ ਜਿਹੜੀ ਤੁਸੀਂ ਦੇਖ ਹੀ ਰਹੇ ਹੋ ਆਈ ਆ, ਦੇਖੋ ਹਨਾ, ਨੁਕਸਾਨ ਬਹੁਤ ਭਰਾਵਾਂ ਦਾ ਹੋਇਆ, ਆਪਾਂ ਇਹ ਨਹੀਂ ਕਹਿੰਦੇ ਵੀ ਇਹਨਾਂ ਇਕੱਲਿਆਂ ਦੀ ਹੋਇਆ, ਹੋਰ ਬਹੁਤ ਇਦੋਂ ਵੱਡੇ ਵੱਡੇ ਨੁਕਸਾਨ ਵੀ ਹੋ ਗਏ, ਪਰ ਗਰੀਬ ਬੰਦੇ ਲਈ ਤਾਂ ਇਹ ਨੁਕਸਾਨ ਬਹੁਤ ਵੱਡਾ ਹੁੰਦਾ। ਹੁਣ ਮਿਸਤਰੀ ਭਰਾ ਇਹ ਕਹਿੰਦਾ ਗੱਲ ਕਰੀ ਸੀ, ਕਹਿੰਦਾ ਵੀ ਮੁਸ਼ਕਲ ਹੈ ਸਮਾਨ ਨਿਕਲਣਾ, ਬਹੁਤ ਘੱਟ ਚਾਂਸ ਨੇ। ਹੁਣ ਜੇ ਸਮਾਨ ਨਹੀਂ ਨਿਕਲਦਾ ਦੁਬਾਰੇ ਬੋਰ ਲਾਉਣਾ ਪੈਂਦਾ, ਤਾਰ ਮੋਟਰ ਹੋ ਗਈ ਸਾਰਾ, ਘੱਟੋ ਘੱਟ ਤਿੰਨ ਚਾਰ ਲੱਖ ਰੁਪਇਆ ਖਰਚਾ ਕਹਿੰਦੇ ਵੀ ਆਊਗਾ ਦੁਬਾਰੇ। ਹੁਣ ਦੋ ਢਾਈ ਕਿੱਲੇ ਵਾਲਾ ਬੰਦਾ ਅੱਜ ਚਾਰ ਲੱਖ ਰੁਪਇਆ ਕਿੱਥੋਂ ਲਾਊਗਾ ਹਨਾ। ਪਹਿਲੀ ਕਬੀਲਦਾਰੀਆਂ ਆਪਣੇ ਟਾਈਟ ਹੁੰਦੇ ਨੂੰ ਪਤਾ ਹੀ ਹੈ, ਪਹਿਲਾਂ ਵਿਚਾਰੇ ਦੋ ਕੁੜੀਆਂ ਦਾ ਵਿਆਹ ਕਰਕੇ ਹਟੇ, ਫਿਰ ਮੁੰਡੇ ਦਾ ਵਿਆਹ ਕਰਿਆ, ਐਡੀ ਕਬੀਲਦਾਰੀ, ਘਰੇ ਬਿਮਾਰ ਬੰਦਾ ਪਿਆ, ਉਹਦੇ ਖਰਚਾ ਹੋਈ ਜਾਂਦਾ ਹਨਾ। ਹਾਲਾਤ ਬਹੁਤ ਖਰਾਬ ਨੇ, ਅਸੀਂ ਦੇਖਦੇ ਹਾਂ ਕਿ ਸਾਡੇ ਜਾਣ ਪਛਾਣ ਵਾਲੇ ਸਾਡੇ ਕੋਲ ਆਉਂਦੇ ਜਾਂਦੇ ਨੇ ਵਿਚਾਰੇ, ਬਹੁਤ ਮਿਹਨਤ ਕਰਦੇ ਨੇ, ਖੈਰ ਇਹੀ ਗੱਲ ਨਹੀਂ, ਆਪਦੇ ਵੱਲੋਂ ਪੂਰਾ ਜ਼ੋਰ ਲਾਉਂਦਾ ਹਰ ਇੱਕ ਬੰਦਾ ਹੀ ਲਾਉਂਦਾ ਹਨਾ। ਤੇ ਕੁਦਰਤੀ ਆਫਤ ਆ ਜਾਂਦੀ ਹੈ ਤਾਂ ਬੰਦਾ ਕੋਈ ਕੁਛ ਨਹੀਂ ਕਰ ਸਕਦਾ। ਹੁਣ ਇਹ ਤਾਂ ਇੱਕ ਕੁਦਰਤੀ ਆਫਤ ਹੀ ਦੇਖੋ, ਵਧੀਆ ਬੋਰ ਚੱਲਦਾ ਸੀ ਵਿਚਾਰਿਆਂ ਦਾ, ਮੀਂਹ ਪਿਆ ਜ਼ਿਆਦੇ, ਪਾਣੀ ਭਰਨ ਕਰਕੇ ਸਾਈਡ ਤੇ ਪਾਣੀ ਭਰ ਗਿਆ ਇਹਦੇ ਵਿੱਚ, ਹੁਣ ਸਾਰਾ ਕੁਝ ਵਿੱਚੋਂ ਜਾਮ ਹੋ ਗਿਆ, ਕੁਛ ਨਿਕਲ ਨਹੀਂ ਰਿਹਾ ਬਾਹਰੇ। ਤੇ ਇਹੀ ਬੇਨਤੀ ਕਰਾਂਗੇ ਆਪਾਂ ਸਾਰੇ ਭੈਣ ਭਰਾਵਾਂ ਨੂੰ ਵੀ ਭਾਈ ਜੇ ਕੋਈ ਭਰਾ ਇਹਨਾਂ ਦੀ ਮਦਦ ਕਰ ਸਕਦਾ ਹੈ ਨਾ ਤਾਂ ਜ਼ਰੂਰ ਕਰਿਓ। ਕਿਸੇ ਨੂੰ ਭਰਾ ਨੂੰ ਇਹਦੇ ਬਾਰੇ ਜਾਣਕਾਰੀ ਹੁੰਦੀ ਹੈ, ਕੋਈ ਕਿਸੇ ਮਿਸਤਰੀ ਭਰਾ ਨੂੰ ਜਾਣਦਾ ਹੁੰਦਾ ਕਈ ਵਾਰ ਇੱਦਾਂ ਵੀ ਹੁੰਦਾ ਹਨਾ, ਕਿ ਨਾਲ ਜਾਣ ਪਛਾਣ ਹੁੰਦੀ ਹੈ ਆਪਣੀ, ਜੇ ਕੋਈ ਉੱਦਾਂ ਇਹਨਾਂ ਦੀ ਹੈਲਪ ਕਰ ਸਕਦਾ ਵਿਚਾਰਾ, ਉਹ ਵੀ ਦੱਸ ਦਿਓ ਭਾਈ, ਕੋਈ ਨੰਬਰ ਆਪਾਂ ਇਹਨਾਂ ਵਿੱਚ ਦੇਵਾਂਗੇ ਵੀਡੀਓ ਦੇ ਵਿੱਚ, ਕਿ ਉਹਦੇ ਬਾਰੇ ਜਾਣਕਾਰੀ ਦੇ ਦਿਓ। ਕੋਈ ਭਰਾ ਹੁੰਦਾ, ਕੋਈ ਤਜਰਬਾ ਹੁੰਦਾ ਇਹ ਕੰਮਾਂ ਦਾ ਹਨਾ, ਤੇ ਜੇ ਕੋਈ ਊਂ ਇਹਨਾਂ ਦੀ ਹੈਲਪ ਕਰ ਸਕਦਾ ਵਿਚਾਰਾ, ਕੋਈ ਪੈਸੇ ਟਕੇ ਕੋਈ ਜਿਵੇਂ ਮਰਜ਼ੀ ਭਾਈ, ਉਹ ਵੀ ਜ਼ਰੂਰ ਕਰਿਓ। ਨੰਬਰ ਆਪਾਂ ਵੀਡੀਓ 'ਚ ਮੈਂਸ਼ਨ ਜ਼ਰੂਰ ਕਰਾਂਗੇ। ਪਿੰਡ KANAKWAL ਭੰਗੂਆਂ, ਜ਼ਿਲ੍ਹਾ ਸੰਗਰੂਰ। ਇਹ ਭਰਾ ਆਪਣਾ ਮੇਜਰ ਸਿੰਘ ਹੈ, ਦੋ ਭਰਾ ਤਿੰਨ ਭਰਾ ਹੋਰ ਨੇ ਇਹਦੇ, ਤੇ ਇੱਕ ਤਾਂ ਵਿਚਾਰਾ ਮੰਜੇ 'ਚ ਪਿਆ, ਆਪਾਂ ਤੁਹਾਨੂੰ ਦੱਸਿਆ ਪੰਦਰਾਂ ਸਾਲਾਂ ਤੋਂ ਵਿਚਾਰਾ ਉਹ ਖੇਤੀ ਕੰਮ ਕਰਦਾ, ਦਰਖਤ ਤੋਂ ਡਿੱਗ ਗਿਆ ਸੀਗਾ ਤੇ ਉਹਨੂੰ ਮਣਕੇ ਦਬ ਗਈ, ਢੂਹੀ ਚਲਾ ਲਓ ਆਪਾਂ, ਰੀੜ੍ਹ ਦੀ ਹੱਡੀ ਟੁੱਟ ਗਈ ਸੀ ਉਹਨਾਂ ਦੀ। ਪੰਦਰਾਂ ਸਾਲ ਤੋਂ ਮੰਜੇ ਦੀ ਪਏ ਨੇ ਵਿਚਾਰੇ, ਬਸ ਜਾਂ ਪਏ ਰਹਿੰਦੇ ਨੇ ਜਾਂ ਵੀਲ ਚੇਅਰ ਤੇ ਮਾੜਾ ਮੋਟਾ ਬਾਹਰ ਅੰਦਰ ਲੈ ਜਾਂਦੇ ਨੇ। ਹਾਲਾਤ ਘਰ ਦੇ ਬਹੁਤ ਖਰਾਬ ਨੇ, ਪਰਿਵਾਰ ਮਿਹਨਤੀ ਆ, ਪਰ ਐਂ ਨਹੀਂ ਕਿ ਬਹਿ ਕੇ ਖਾਣ ਵਾਲੇ ਨਹੀਂ ਹੈਗੇ ਜਾਂ ਫਰੀ ਦੀ ਖਾਣ ਵਾਲੇ ਨਹੀਂ ਹੈਗੇ, ਜਿੰਨੇ ਜੋਗੇ ਹੈਗੇ ਨੇ ਵਿਚਾਰੇ ਸਾਰੇ ਹੀ ਬਹੁਤ ਮਿਹਨਤ ਕਰਦੇ ਨੇ, ਅਸੀਂ ਦੇਖਦੇ ਰਹਿੰਦੇ ਸਾਰਾ ਕੁਝ। ਤੇ ਇਹਨਾਂ ਟਾਈਮ ਪਾਸ ਕਰ ਵਧੀਆ ਹੋ ਰਿਹਾ ਵਿਚਾਰੇ, ਗੁਜ਼ਾਰਾ ਕਰਦੇ ਸੀ ਵਧੀਆ, ਇੱਜ਼ਤਮਾਨ ਬਣਿਆ ਹੋਇਆ ਸੀਗਾ। ਹੁਣ ਇਹ ਕੁਦਰਤੀ ਆਫਤ ਆਈ ਹੈ, ਇਹਦੇ ਤਾਂ ਹੁਣ ਆਪਾਂ ਕਰ ਵੀ ਕੀ ਸਕਦੇ, ਇਹ ਵੀ ਕੁਝ ਨਹੀਂ ਕਰ ਸਕਦੇ ਵਿਚਾਰੇ ਹਨਾ।
ਜੇ ਕੋਈ ਭਾਈ ਹੁੰਦਾ ਕਿਸੇ ਨੂੰ ਤਜਰਬੇ ਇਹਦੇ ਬਾਰੇ, ਉਹ ਵੀ ਦੱਸਿਓ ਕਮੈਂਟ ਕਰਕੇ, ਤੇ ਜੇ ਕੋਈ ਭਰਾ ਮਦਦ ਕਰ ਸਕਦਾ ਉਹ ਵੀ ਜ਼ਰੂਰ ਕਰਿਓ। ਨੰਬਰ ਆਪਾਂ ਵੀਡੀਓ ਵਿੱਚ ਪਾਵਾਂਗੇ, ਤੇ ਜੋ ਭਰਾ ਹੈਲਪ ਨਹੀਂ ਕਰ ਸਕਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕੋਈ ਇਹਨਾਂ ਦਾ ਭਲਾ ਹੋ ਸਕੇ ਵਿਚਾਰਿਆਂ ਦਾ, ਹਨਾ। ਮੇਜਰ ਸਿੰਘ, ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ, ਤੇ ਜ਼ਰੂਰ ਭਰਾ ਹੈਲਪ ਕਰਿਓ। ਨੰਬਰ ਆਪਾਂ ਵੀਡੀਓ 'ਚ ਪਾਵਾਂਗੇ। ਧੰਨਵਾਦ ਜੀ।